ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਅੱਜ ਦਾ ਆਪਾਂ ਲੱਗੇ ਆ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਇੱਕ ਹੋਰ ਬੇਨਤੀ ਹੈ ਜੀ, ਵੱਧ ਤੇ ਵੱਧ ਆਪਣਾ ਧਿਆਨ ਜ਼ਰੂਰ ਰੱਖੋ। ਜਿਹੜੇ ਮੇਰੇ ਵੀਰ ਭੈਣ ਭਰਾ ਬਾਹਰ ਜਾਂਦੇ ਆ ਤੇ ਖਾਸ ਕਰਕੇ ਉਹਨਾਂ ਵਾਸਤੇ, ਕਿਉਂਕਿ ਅੱਜ ਕੱਲ੍ਹ ਆਪਣੀ ਲੁੱਟ ਖੋਹ ਦਾ ਜੋ ਇਹ ਬਹੁਤ ਚੱਲ ਰਿਹਾ ਕੰਮ। ਸਾਡੇ ਪਿੰਡ ਮਾਣੇ ਮਾਜਰੇ ਸਾਡਾ ਚਾਚਾ ਹੈ ਜੀ, ਉਹਨਾਂ ਤੋਂ ਬਸ ਐ ਦੇਖ ਲਓ, ਜਾਂਦੇ ਤੇ ਜਾਂਦੇ ਜਾਂਦੇ ਕਿਸੇ ਨੇ ਉਹਨਾਂ ਨੂੰ ਘੇਰ ਲਿਆ ਤੇ ਉਹਨਾਂ ਦਾ ਮੋਟਰਸਾਈਕਲ ਉਹਨਾਂ ਦੇ ਹੱਥੋਂ ਖੋਹ ਲਿਆ ਜੀ ਤੇ ਉਹਨਾਂ ਨੂੰ ਡਰਾਤਾ ਵੀ ਅਗਰ ਜੇ ਤੂੰ ਬੋਲਿਆ ਤਾਂ ਅਸੀਂ ਤੈਨੂੰ ਮਾਰ ਦੇਣਾ, ਜੇ ਨਾ ਕੁੱਟ ਦੇਣਾ। ਤੇ ਉਹਨਾਂ ਨੇ ਫਿਰ ਵਿਚਾਰਿਆਂ ਨੇ ਡਰਦਿਆਂ ਹੋਇਆਂ ਨੇ ਆਪਣੀ ਜਾਨ ਬਚਾਉਣ ਦੇ ਵਾਸਤੇ ਉਹਨਾਂ ਨੂੰ ਕਿਹਾ ਵੀ ਮੈਨੂੰ ਕੁਝ ਨਾ ਕਹੋ ਜੀ, ਤੁਸੀਂ ਮੋਟਰਸਾਈਕਲ ਲੈ ਜਾਓ। ਤੇ ਕਹਿੰਦੇ ਨਹੀਂ ਹੁੰਦੇ, ਜਾਨ ਤੋਂ ਉੱਪਰ ਤਾਂ ਕੁਛ ਨਹੀਂ, ਇਹ ਚੀਜ਼ਾਂ ਤਾਂ ਦੁਬਾਰਾ ਵੀ ਬਣ ਜਾਣਗੀਆਂ ਜੀ। ਤੇ ਆਪਾਂ ਤੁਹਾਨੂੰ ਇਹ ਬੇਨਤੀਆਂ ਕਰਦੇ ਹਾਂ ਜੀ, ਕਿਤੇ ਵੀ ਜਾਣਾ ਆਉਣਾ ਕਦੇ ਕਿਸੇ ਨੂੰ ਆਪਣਾ ਭੇਤ ਨਾ ਦਿਓ ਜੀ, ਅਸੀਂ ਕਿੱਥੇ ਚੱਲੇ ਹਾਂ, ਕਿਆ ਕਰਨ ਚੱਲੇ ਹਾਂ, ਕਿਉਂਕਿ ਦੁਨੀਆ ਦੇ ਉੱਪਰ ਹੁਣ ਇਹ ਠੱਗਾ ਚੋਰੀ ਦੇ ਕੰਮ ਬਹੁਤ ਵੱਧ ਚੁੱਕੇ ਆ ਜੀ। ਆਪਣਾ ਖਾਸ ਧਿਆਨ ਤੇ ਆਪਣੇ ਬੱਚਿਆਂ ਦਾ ਵੀ ਧਿਆਨ। ਤੇ ਇੱਕ ਸਰਕਾਰ ਨੇ ਬਹੁਤ ਵਧੀਆ ਇੱਕ ਕਾਨੂੰਨ ਕੱਢਿਆ ਜੀ, ਕਹਿੰਦੇ ਜਿਹਦੀ 18 ਸਾਲ ਤੋਂ ਉਮਰ ਬੱਚੇ ਦੀ ਆ, ਉਹਦੇ ਮਾਂ-ਬਾਪਾਂ ਨੂੰ 25,000 ਰੁਪਇਆ ਜੁਰਮਾਨਾ, ਜੇ ਜੁਰਮਾਨਾ ਨਹੀਂ ਤਾਂ ਮਾਂ-ਬਾਪਾਂ ਨੂੰ 3 ਸਾਲ ਦੀ ਸਜ਼ਾ ਹੋ ਸਕਦੀ ਹੈ ਜੀ। ਤੇ ਇਹ ਨਹੀਂ ਹੈ ਜੀ, ਮੰਨ ਲਓ ਜੀ ਮੈਂ ਹੀ ਕਿਸੇ ਨੂੰ ਮੋਟਰਸਾਈਕਲ ਦੇ ਦਿੱਤਾ, ਉਹ ਮੋਟਰਸਾਈਕਲ ਮੇਰਾ ਹੈ ਜੀ, ਤੇ ਹੋਰ ਕੋਈ ਲੈ ਗਿਆ, ਉਹਦਾ ਚਲਾਨ ਹੋ ਗਿਆ।
Incoming voice call from Dane CA.
ਵੀ ਜੋ ਵੀ ਦੇਣਦਾਰ ਆ, ਉਹ ਮੈਂ ਹੋਊਂਗਾ, ਉਹ ਬੰਦਾ ਨਹੀਂ ਹੋਊਗਾ, ਮੈਂ ਹੋਊਂਗਾ। ਠੀਕ ਹੈ ਜੀ, ਇਹ ਆਪਣਾ ਖਾਸ ਤੁਸੀਂ ਧਿਆਨ ਰੱਖਿਓ ਜੀ। ਤੇ ਪਹੁੰਚੇ ਹੋਏ ਆ ਮਾਤਾ ਕੋਲ ਤੇ ਮਾਤਾ ਨਾਲ ਵੀ ਤੁਹਾਡੀ ਮੁਲਾਕਾਤ ਕਰਾਉਂਦੇ ਆ ਜੀ। ਉਹ ਸਾਡੀ ਬੈਠੀ ਆ। ਹਾਂਜੀ ਬੀਬੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਭ ਠੀਕ ਠਾਕ ਹੈ, ਵਧੀਆ ਹੈ। ਮਹਾਰਾਜ ਸਭ ਨੂੰ
ਚੜ੍ਹਦੀ ਕਲਾ ਵਿੱਚ ਰੱਖੇ ਜੀ।
ਤੰਦਰੁਸਤੀ ਰੱਖੇ ਪੁੱਤ ਤੁਹਾਨੂੰ ਸਭ ਨੂੰ। ਤੇ ਹੋਰ ਪੁੱਤ ਹੁਣ ਦੇਖ ਲੈ ਵੀ ਰੱਖੜੀਆਂ ਦਾ ਤਿਉਹਾਰ ਆ ਗਿਆ ਆਪਣੇ।
ਉੱਚੀ ਬੋਲ।
ਉਹ ਕਿਆ ਬੋਲ, ਹੁਣ ਉਮਰ ਤਾਂ ਕਿੱਥੇ ਚਲੇ ਗਈ।
ਚੱਲ ਮਾੜਾ ਜਿਹਾ ਉੱਚੀ ਬੋਲ ਲਾ, ਜਾਂ ਗਾਲਾਂ ਕੱਢਦੀ ਜਾਂ ਫਿਰ ਤਾਂ ਉੱਚੀ ਬੋਲਦੀ ਤੂੰ।
ਕੋਈ ਨਹੀਂ।
ਕਿਆ ਕੋਈ ਨਹੀਂ, ਉੱਚੀ ਬੋਲ ਲਾ ਮਾੜਾ ਜਿਹਾ।
ਹੁਣ ਪੁੱਤ ਰੱਖੜੀਆਂ ਵੀ ਆ ਗਈਆਂ।
ਹਾਂ, ਆ ਗਈਆਂ ਜੀ, ਆ ਗਈਆਂ।
ਆ ਗਈਆਂ ਨਾ।
ਹਰ ਭਾਈ ਉਡੀਕਦਾ ਭੈਣਾਂ ਨੂੰ।
ਹਾਂ।
ਭੈਣਾਂ ਵੀ ਉਡੀਕਦੀਆਂ ਭਾਈਆਂ ਨੂੰ।
ਭੈਣਾਂ ਨੂੰ ਹੁਣ ਤਾਂ ਸੰਧਾਰਾ ਵੀ ਦੇਣਾ ਹੈ।
ਬੀਬੀ, ਇੱਕ ਗੱਲ ਦੱਸ।
ਕੱਪੜੇ ਕਿਆ ਰੱਖੜੀਆਂ ਨੂੰ ਵੀ ਦੇਣੇ।
ਹਰ ਸਾਲ ਆਹੀ ਕੰਮ ਰਹਿਣਾ?
ਘਰ ਦੀਆਂ ਧੀਆਂ ਉਹ।
ਉਹਨਾਂ ਨੇ ਕਿਆ ਲੈ ਕੇ ਜਾਣਾ? ਅੱਜ ਉਹਨਾਂ ਨੇ ਅੱਜ 6 ਮਹੀਨੇ ਬਾਅਦ ਸੰਧਾਰੇ ਹੀ ਉਡੀਕਦੀਆਂ, ਹੋਰ ਕਿਆ ਦਿੰਦੀਆਂ?
ਜਦ ਵੀ ਬੀਬੀ ਦੇਖੋ ਨਾ, ਤੇਰਾ ਹਰ ਸਾਲ ਆਹੀ ਆ, ਸੰਧਾਰਾ ਦੇਣਾ ਹੈ। ਆਪਾਂ ਹੁਣ ਉਹਨਾਂ ਨੂੰ ਬਿਸਕੁਟ ਵੀ ਕਰਾਉਣੇ ਆ। ਚਲੋ ਇੱਕ ਦੋ ਵਾਰ ਦੇ ਦਿੱਤੇ, ਕਿੰਨੇ ਵਾਰ ਦੇ ਦਿੱਤੇ ਬੀਬੀ ਹੁਣ ਤੱਕ ਤਾਂ? 15-20 ਵਾਰ ਦੇ ਦਿੱਤਾ?
ਨਹੀਂ, ਮੇਰਾ ਤਾਂ, ਮੈਂ ਤਾਂ ਅਣਗਿਣਤ ਕਰਿਆ ਆਪਣੀਆਂ ਦਾ।
ਚਲੋ ਅਣਗਿਣਤ ਏ ਕਰਤਾ ਜੀ, ਪਤਾ ਨਹੀਂ ਕਿੰਨਾ, ਪਰ ਬੱਸ ਕਰ ਹੁਣ। ਮਾੜਾ ਮੋਟਾ ਸਾਡੇ ਵੱਲ ਵੀ ਦੇਖ ਲੈ, ਗਰੀਬਾਂ ਵੱਲ।
ਮੈਂ ਸੰਧਾਰਾ ਤਾਂ ਦੇਣਾ ਹੀ ਹੈ ਕੁੜੀਆਂ ਨੂੰ, ਕਿਆ ਗਰੀਬਾਂ ਨੂੰ ਕਿਆ ਦੇ ਦੇਣਾ? ਬਿਸਕੁਟ ਦੇਣੇ, ਮੈਂ ਆਪੇ ਦੇ ਦੂੰਗੀ ਫਿਰ।
ਲੈ, ਬਿਸਕੁਟ ਦੇਣੇ ਆ, ਬਿਸਕੁਟ ਜਿਵੇਂ ਫ੍ਰੀ ਹੋਣੇ ਆ।
ਨਾ, ਕਰਾ ਲੈਣੇ, ਕੁੜੀਆਂ ਦੇ ਉੱਪਰ ਦੀ ਕਿਆ ਹੈ? ਉਹ ਵੀ ਧੀਆਂ ਦਾ ਮਾਲਕ ਆ, ਉਹ ਵੀ ਘਰ ਦੀਆਂ, ਉਹਦੇ ਵੀ ਭੈਣ ਭਾਈ ਹੈ ਤੁਸੀਂ।
ਅੱਜ ਤੇਰਾ ਇਹ ਨਿਬੇੜਾ ਸੀ ਨਾ ਬੀਬੀ, ਆ ਮਾਲਕ ਮੂਲਕ ਵਾਲਾ ਨਿਬੇੜ ਦੇਣਾ। ਗੱਲ ਸੁਣ ਲੈ ਇੱਕ ਸਾਡੀ, ਠੀਕ ਆ? ਜਾਂ ਤਾਂ ਤੂੰ ਹੋ ਜਾ ਸਾਡੀ, ਜਾਂ ਹੋ ਜਾ ਕੁੜੀਆਂ ਦੀ, ਠੀਕ ਆ?
ਮੈਂ ਕੁੜੀਆਂ ਦੀ ਵੀ ਹਾਂ, ਤੁਹਾਡੀ ਵੀ।
ਇੱਕ ਪਾਸੇ ਨਿਬੇੜਾ ਕਰ।
ਨਹੀਂ, ਆਏਂ ਨਹੀਂ ਮੈਂ ਕਰਦੀ, ਮੈਂ ਕੁੜੀਆਂ ਦੀ ਵੀ ਹਾਂ, ਕੁੜੀਆਂ ਨੂੰ ਵੀ ਵਿਚਾਰੀਆਂ ਨੂੰ ਮਾਇਆਂ ਦਾ ਹੁੰਦਾ ਹੈ ਵੀ, ਮਾਇਆਂ ਨੇ ਵੀ ਧੀਆਂ ਦਾ ਹੁੰਦਾ, 6 ਮਹੀਨੇ ਬਾਅਦ ਦੇਖਦੀਆਂ ਉਹ। ਹਾਲ ਤਾਂ ਮੈਂ ਜਿਉਂਦੀ ਬੈਠੀ ਹਾਂ।
ਠੀਕ ਆ।
ਸੰਧਾਰਾ ਦਾ ਪੁੱਤ ਦੇਣਾ ਹੀ ਦੇਣਾ, ਲੱਖੜੀਆਂ ਵੀ ਆ ਗਏ, ਕੱਪੜੇ ਵੀ ਲੈ ਕੇ ਆਉਣੇ ਆ।
ਕੱਪੜੇ ਕਾਹਦੇ ਦੇਣੇ ਆਪਾਂ ਨੇ?
ਲੱਖੜੀਆਂ ਦੇ।
ਅੱਛਾ, ਲੱਖੜੀਆਂ ਨੂੰ ਨਾ ਜਿੱਦਣ ਆਉਣਗੇ। ਬੀਬੀ, ਹਰ ਵਾਰ ਜ਼ਰੂਰੀ ਥੋੜੀ ਵੀ ਕੱਪੜਾ ਹੀ ਦੇਣਾ ਆਪਾਂ ਨੇ। ਜੇ ਹੁਣ ਮੇਰੀ ਗੱਲ ਸੁਣ, ਗੱਲ ਆ ਗਈ ਪਿਆਰ ਦੀ, ਹੈਨਾ? ਕਿਆ ਭੈਣਾਂ ਆਈ ਕੋ ਲੈਣ ਆਉਣੀ ਹੈ ਵੀ ਹਾਂ ਜੀ, ਮੈਂ ਚੱਲਾਂ ਕੱਪੜੇ ਲੈ ਕੇ ਆਵਾਂ।
ਉਹ ਕਿਤੇ ਸਾਡੇ ਕੱਪੜਿਆਂ ਪਰ ਬੈਠੀਆਂ।
ਤੇ ਤੂੰ ਆਪੇ ਕਹਿਨੀ ਆ।
ਇਹ ਤਾਂ ਇੱਕ ਚਾਅ ਹੁੰਦਾ ਭੈਣ ਭਾਈ ਦਾ, ਤਿਉਹਾਰ ਹੈ ਇਹ।
ਹੁਣ ਤੂੰ ਆਪੇ ਕਹਿਨੀ ਆ ਵੀ ਹਾਂ ਭਾਈ, ਆਪਾਂ ਨੇ ਕੱਪੜੇ ਦੇਣੇ ਆ ਫਲਾਣੇ।
ਕਿਆ? ਉਹ ਆਹੋ, ਫਿਰ ਮਾਣ ਆਦਰ ਹੁੰਦਾ ਕੁੜੀਆਂ ਦਾ।
ਜੋ ਕੱਪੜੇ ਨਾਲ ਹੁਣ?
ਕੱਪੜੇ, ਹਾਂ, ਤਿਉਹਾਰ ਹੈ ਇਹ।
ਅੱਛਾ, ਵੀ ਕੱਪੜੇ ਨਾਲ ਹੀ ਬੰਦਾ ਬੜਾ ਹੁੰਦਾ ਹੈ।
ਧੀਆਂ ਨੂੰ ਤਾਂ ਦਿੰਦੇ ਹੁੰਦੇ ਪੁੱਤ, ਧੀਆਂ ਨੇ, ਮਾਂ ਬਾਪ ਆਪਣੀਆਂ ਧੀਆਂ ਨੂੰ ਸਦਾ ਲਈ ਉਹ ਦਿੰਦੇ।
ਜੇ ਬੰਦੇ ਦੀ ਗੁੰਜਾਇਸ਼ ਹੀ ਨਾ ਹੋਵੇ ਦੇਣ ਦੀ, ਫਿਰ ਕਿਆ ਕਰੂਗਾ ਬੰਦਾ?
ਥੋੜਾ ਦੇ ਦਿਓ।
ਥੋੜਾ ਵੀ ਮੈਂ ਉਹੀ ਦੱਸਦਾ, 100-100 ਰੁਪਏ ਦੇ ਕੇ ਤੋਰ ਦੋ।
ਮੈਂ ਤਾਂ ਸੰਧਾਰਾ ਦੇਣਾ, ਕੱਪੜੇ ਲਿਆਉਣੇ ਨੂੰ ਆਪੇ ਕੱਪੜੇ ਲਿਆਉਣੇ, ਆਪੇ ਸੰਧਾਰਾ ਦੇ ਦੇਣਾ।
ਹਟਦੀ ਨਹੀਂ।
ਕਿ ਫਿਰ ਜਿਹੜਾ ਵਿਹਾਰ ਹੈ, ਵਿਹਾਰ ਹੈ, ਉਹ ਕਰਨਾ ਹੈ।
ਅੱਛਾ।
ਹਾਂ।
ਅੱਛਾ।
ਉਹ ਤਾਂ ਇੱਕ ਤਾਂ ਬਾਹਰ ਬੈਠੀ ਆਈ ਉਹ ਵਿਚਾਰੀ।
ਚੱਲ ਬਾਹਰ ਆਈ ਤਾਂ ਸਾਨੂੰ ਕੋਈ ਟੈਨਸ਼ਨ ਨਹੀਂ ਵਿਚਾਰੀ ਦੀ, ਗੁੱਸੇ ਕਰ ਦੇਣਾ।
ਚਲੋ ਮਹਾਰਾਜ ਨੇ ਉਹਦਾ, ਜੇ ਉਹਦੇ ਉਹ ਹੁੰਦੀ, ਮੈਂ ਉਹਦਾ ਵੀ ਕਰਨਾ ਹੀ ਤਾਂ।
ਕਰ ਸਕਦੀ ਆ ਤੂੰ, ਭੇਜ ਦੇ ਬਿਸਕੁਟ ਫਿਰ ਕਰਾ ਕੇ।
ਜਾਂਦੇ ਨੀ।
ਜਾਂਦੇ ਕਿਉਂ ਨਹੀਂ ਬਾਈ?
ਜਾਣੇ ਵਾਲਾ।
ਤੂੰ ਆਪ ਜਾਇਆ ਇੱਕ ਵਾਰ, ਲੈ ਭਾਈ ਤੇਰੇ ਬਿਸਕੁਟ ਲੈ ਕੇ ਆਇਆ। ਲੈ ਜਾ ਸੰਧਾਰੇ ਨੂੰ ਕਿਹਾ।
ਜਾਣਾ ਨਹੀਂ।
ਹਾਂ।
ਜਾਂਦੇ ਨਹੀਂ।
ਜਾਣੀ ਕਿ ਆਪਾਂ ਨੂੰ ਜਿਹੜਾ ਇਹ ਤਿਉਹਾਰ ਆਇਆ ਭੈਣਾਂ ਦਾ, ਇਹ ਬੀਬੀ ਚੂੜੀਆਂ ਵੀ ਤਾਂ ਦੇ ਕੇ ਆਉਂਦੇ ਹੁੰਦੇ ਆ। ਇਹ ਚੂੜੀਆਂ, ਉਹ ਟੈਂਕੀ ਭਰ ਗਈ।
ਹਾਂ, ਜਗ੍ਹਾ।
ਚੂੜੀਆਂ ਨਾਲ ਪਹਿਲਾਂ ਚੂੜੀਆਂ ਵੀ ਦਿੰਦੇ ਹੁੰਦੇ ਆ।
ਹਾਂ, ਚੂੜੀਆਂ ਦੇਣੀਆਂ ਦੇ ਦੇ, ਨਹੀਂ ਮੈਂ ਪੈਸੇ ਦੇ ਦਿਓ।
ਉਹਨੇ ਖਾਣਾ, ਮੈਂ ਜਾਣਾ, ਮੈਂ ਬੰਦ ਕਰਕੇ ਆਉਣਾ ਜੀ ਮੋਟਰ। ਬੀਬੀ ਨੇ ਮੋਟਰ ਛੱਡਤੀ, ਟੈਂਕੀ ਭਰ ਗਈ ਜੀ। ਖੜ੍ਹ ਜਾਓ, 2 ਮਿੰਟ ਬਾਅਦ ਮਿਲਦੇ ਆਪਾਂ ਤੁਹਾਨੂੰ।
ਨਾ ਮੈਨੂੰ ਐਂ ਦੱਸ ਬੀਬੀ, ਫਿਰ ਜ਼ਰੂਰੀ ਹੈ ਨਾ ਇਹ ਤਾਂ, ਹਨਾ? ਦੇਖੋ ਜੀ, ਅਸੀਂ ਇੱਕ ਵੀਡੀਓ ਬਣਾਈ ਆ ਤਾਂ ਹੁਣ ਤੁਸੀਂ ਸੋਚਦੇ ਹੋਵੋਗੇ ਵੀ ਆਪਣੀਆਂ ਭੈਣਾਂ ਨੂੰ ਤੁਸੀਂ ਸੰਧਾਰੇ ਕਿਉਂ ਨਹੀਂ ਦੇਣੇ। ਮੈਂ ਤਾਂ ਬੀਬੀ ਨਾਲ ਵੈਸੇ ਹੀ ਲੜਦਾ ਤਾ ਵੀ ਦੇਖਾਂ ਇਹ ਸਾਨੂੰ ਮੂਹਰੇ ਤੇ ਕਿਆ ਜਵਾਬ ਮੈਨੂੰ ਇਹ ਦਿੰਦੀ ਆ। ਭਾਈਆਂ ਦੇ ਬੇਸ਼ੱਕ ਦਿਲਾਂ ਦੇ ਵਿੱਚ ਜਾਂ ਭੈਣਾਂ ਦੇ ਦਿਲਾਂ ਦੇ ਵਿੱਚ ਫਰਕ ਹੋਵੇ, ਪਰ ਮਾਂ ਕਦੇ ਇੱਕ ਦੂਜੇ ਦੇ ਮਨ ਦੇ ਵਿੱਚ ਤੇ ਆਪਣੇ ਪ੍ਰਤੀ ਉਹ ਕਦੇ ਮਨ ਦੇ ਵਿੱਚ ਪਾਪ ਨਹੀਂ ਰੱਖਦੀ, ਨਾ ਫਰਕ ਰੱਖਦੀ ਆ। ਮਾਂ ਨੂੰ ਦੋਨੋਂ ਚੀਜ਼ਾਂ ਪਿਆਰੀਆਂ ਹੁੰਦੀਆਂ। ਮੈਂ ਤਾਂ ਬੀਬੀ ਤੈਨੂੰ ਮਜ਼ਾਕ ਕਰਦਾ।
ਚੱਲ ਕੋਈ ਨਾ।
ਸੰਧਾਰਾ ਤਾਂ ਦੇਖ ਸਾਡੇ ਫਰਜ਼ ਬਣਦੇ ਆ, ਅਸੀਂ ਦੇਣਾ। ਕੱਲ੍ਹ ਨੂੰ ਦੇਖ ਹੁਣ ਤੂੰ 4 ਦਿਨ ਦੀ ਤੇਰੀ ਜ਼ਿੰਦਗੀ ਆ, ਉਹ ਤੋਂ ਬਾਅਦ ਵੀ ਅਸੀਂ ਹੀ ਦੇਣਾ। ਜੇ ਅਸੀਂ ਆਪਣੀਆਂ ਭੈਣਾਂ ਨਾਲ ਵਰਤੂਗੇ ਤਾਂ ਇਹ ਦਰਵਾਜ਼ਾ ਖੁੱਲ੍ਹਾ ਰਹੂਗਾ ਕਿ ਨਹੀਂ? ਦੇਖੋ ਨਾ, ਭੈਣਾਂ ਨਾਲੇ, ਭੈਣਾਂ ਨਾਲੇ ਤੇ ਕਹਿੰਦੇ ਨੇ ਹੁੰਦੇ ਵੀ ਜੇ ਦਰਵਾਜ਼ੇ ਖੁੱਲ੍ਹੇ ਹੋਣਗੇ ਤਾਂ ਹੀ ਕੋਈ ਆਊ, ਕੋਈ ਵੀ ਆ।
ਭੈਣਾਂ ਵੇਲੇ ਹੁੰਦੇ ਰਿਸ਼ਤੇ ਤਾਂ ਹੀ ਆਊ। ਧੀ ਤਾਂ ਹਰ ਵਕਤ ਆਪਣੇ ਬਾਪ ਦਾ ਦਰਵਾਜ਼ਾ ਖੁੱਲ੍ਹਾ ਮੰਗਦੀ।
ਖੁੱਲ੍ਹਾ ਹੀ ਮੰਗਦੀ ਆ ਹਰ ਵਕਤ ਧੀ ਤਾਂ ਦਰਵਾਜ਼ਾ ਖੁੱਲ੍ਹਾ ਮੰਗਦੀ ਆ ਵੀ ਮੈਂ ਜਦੋਂ ਮਰਜ਼ੀ ਜਾਵਾਂ ਦਰਵਾਜ਼ਾ ਖੁੱਲ੍ਹਾ ਹੋਵੇ। ਕਿਹੜੇ ਕੋਈ ਧੀ ਕਿਸੇ ਚੀਜ਼ ਦੀ ਭੁੱਖੀ ਹੁੰਦੀ ਆ ਕਿ ਨਹੀਂ?
ਨਾ, ਉਹ ਕੋਈ ਭੁੱਖੀਆਂ ਨਹੀਂ, ਉਹ ਕੋਈ ਭੁੱਖੀਆਂ ਨਹੀਂ ਹੈ।
ਇਹ ਤਾਂ ਗੱਲ ਇੱਕ ਪਿਆਰ ਦੀ ਆ। ਹਾਂ, ਇਹ ਤਾਂ ਇੱਕ ਪਿਆਰ ਦੀ ਆ,
ਪਿਆਰ ਹੈ, ਤਿਉਹਾਰ ਹੈ, ਦੋ ਹੀ ਗੱਲਾਂ।
ਦੋਏ ਗੱਲ ਹੈ। ਤਿਉਹਾਰ ਵੀ ਆ ਜੀ, ਦੇਖੋ, ਨਹੀਂ ਤਾਂ ਆਪਾਂ ਗੱਲ ਐਦਾਂ ਹੈ ਵੀ ਜੇ ਹੁਣ ਮੰਨ ਲਓ ਤਿਉਹਾਰ ਵੀ ਬੀਬੀ ਜਿੱਦਾਂ ਕਹਿੰਦੀ ਆ, ਹੁਣ ਉਹ ਆ ਵੀ ਜਾਣ ਤਾਂ ਅਸੀਂ ਜੇ ਉਹਨਾਂ ਨੂੰ 10-10 ਰੁਪਏ ਵੀ ਦੇ ਦਈਏ ਭੈਣਾਂ ਨੂੰ ਤਾਂ ਵੀ ਉਹ ਖੁਸ਼ ਆ। ਕਿਉਂ? ਕਿਉਂਕਿ ਉਹ ਭਾਈਆਂ ਦੀ ਸੁੱਖ ਮੰਗਦੀਆਂ ਨੇ, ਬਾਪ ਦਾ ਵਿਹੜਾ ਹੱਸਦਾ ਵਸਦਾ ਮੰਗਦੀਆਂ ਨੇ। ਇਹ ਤਾਂ ਸਾਡੇ ਦਿਲ ਦੀ ਚਾਹਨਾ ਹੁੰਦੀ ਹੈ ਜੀ, ਅਸੀਂ ਸਾਡੀ ਕੋਈ ਭੈਣ ਆ ਗਈ ਤਾਂ ਅਸੀਂ ਉਹਦੇ ਰੱਖੜੀ ਬੰਨ੍ਹਵਾਈਏ, ਅਸੀਂ ਉਹਨੂੰ ਆਹ ਦਈਏ, ਆਹ ਦਈਏ।
ਚਾਅ ਹੁੰਦਾ ਪੁੱਤ ਸਾਲ ਬਾਅਦ।
ਸਾਲ ਬਾਅਦ ਆਉਂਦਾ ਚਾਅ ਹੁੰਦਾ ਤੇ ਬੀਬੀ ਨੇ ਵੀ ਰੱਖੜੀਆਂ ਸਾਡੇ ਮਾਮੇ ਨੂੰ ਭੇਜਣੀਆਂ ਬਾਹਰ ਨੂੰ, ਤੇ ਇੱਕ ਸਾਡਾ ਮਾਮਾ ਟੱਪਰੀਆਂ ਜੀ, ਉਹਦੇ ਵੀ ਬੀਬੀ ਬੰਨਣ ਜਾਊਗੀ। ਹੈਂ, ਜਾਊਂਗੀ ਕਿੱਦਣ
ਬੰਨ ਕੇ ਆਈ ਲੱਖੜੀਆਂ ਨੂੰ ਮੁੰਡੇ ਬੰਨ ਕੇ ਆਈ ਲੱਖੜੀਆਂ ਦੇ।
ਜਾਊਂਗੀ? ਕਿੱਦਣ ਜਾਊਂਗੀ? ਰੱਖੜੀਆਂ ਵਾਲੇ ਦਿਨ ਬਹੁਤ ਟਾਈਮ ਪਿਆ ਹੁੰਦਾ, ਮਹੀਨਾ ਪਿਆ ਨਾ, ਮਹੀਨਾ ਹੈਗਾ
ਮਹੀਨਾ 19 ਤਰੀਕ ਦੀ
ਆ ਅਗਲੇ ਮਹੀਨੇ ਉਹਦੀਆਂ 19 ਤਰੀਕ ਦੀਆਂ।
ਜਿਹੜੀ ਹੁਣ ਨਹੀਂ ਆਉਣੀ।
ਆਹੋ, ਜਿਹੜੀ ਹੁਣ 19 ਆਉਣੀ ਆ, ਫੇਰ ਤਾਂ ਜਾਣੀ ਕਿ ਥੋੜ੍ਹੀ ਦਿਨ ਆ।
ਹਾਂ ਬਸ।
19 ਉਹ ਆ, 19, ਹਾਂ ਬਸ ਥੋੜ੍ਹੇ ਕੁ ਦਿਨ ਰਹਿ ਗਏ, 20-25 ਕੁ ਦਿਨ ਰਹਿ ਗਏ ਹਨਾ।
ਹਾਂ ਬਸ।
ਤੇ ਚਲੋ ਫਿਰ ਗੁੰਗੇ ਮਾਮੇ ਤੇ ਕਿਆ ਲੈ ਕੇ ਆਉਂਗੀ?
ਮੈਂ ਤਾਂ ਕੁਝ ਨਹੀਂ ਲੈਣਾ।
ਕਾਹਤੇ ਤੂੰ ਲੈ ਕੇ ਆਈ ਸੂਟ?
ਤੂੰ ਮੇਰੇ ਕੋਲ ਬਹੁਤ ਬਹੁਤ ਕੁਝ ਹੈ ਮੇਰੇ ਕੋਲ ਬਾਬਾ ਰਹਿਣ।
ਸਾਡੀਆਂ ਭੈਣਾਂ ਕੋਲ ਨਹੀਂ ਕੁਛ ਵੀ ਹੈਗਾ ਜੀ, ਬੀਬੀ ਕੋਲ ਬਹੁਤ ਕੁਛ ਪਿਆ।
ਮੈਂ ਤਾਂ ਜੀ ਤਾਂ ਮੰਗਾ ਜੇ ਮੇਰਾ ਬਾਪ ਹੋਵੇ ਉੱਥੇ ਮੇਰਾ ਜ਼ੋਰ ਹੈ, ਜੇ ਮੇਰੀ ਭਰਜਾਈ ਕੋਈ ਹੋਵੇ ਉੱਥੇ ਜ਼ੋਰ ਹੈ, ਮਾਂ ਹੋਵੇ ਤਾਂ ਉਹ ਜ਼ਿਆਦਾ ਹੀ ਜ਼ੋਰ ਹੈ।
ਆ ਦੇਖਿਓ ਜੀ, ਦੇਖਿਓ ਗੱਲ।
ਜਦ ਹੁਣ ਮਾਂ ਨਹੀਂ, ਬਾਪ ਨਹੀਂ, ਗੂੰਗਾ ਵਿਚਾਰਾ ਉਹ ਹੈ, ਪਤਾ ਨਹੀਂ ਉਹਨੂੰ ਕਾਸੀ ਦਾ ਵੀ। ਮੈਨੂੰ ਤਾਂ ਜੇ ਉਹਨੇ 10 ਰੁਪਏ ਦੇ ਤੇ ਮੈਂ ਲੱਖਾਂ ਸਮਝਦੀ ਹਾਂ।
ਮੈਂ ਤੁਹਾਨੂੰ ਪਹਿਲਾਂ ਦੱਸਿਆ ਤਾ ਵੀ 10 ਰੁਪਏ ਦਾ ਤੇ 5 ਰੁਪਏ ਦਾ ਭੈਣਾਂ ਪਿਆਰ ਦੀਆਂ ਭੁੱਖੀਆਂ।
ਮੈਨੂੰ ਕਿਸੇ ਚੀਜ਼ ਦੀ ਚਾਹਨਾ ਨਹੀਂ। ਹਾਂ, ਚਾਹਨਾ ਮੇਰੀਆਂ ਕੁੜੀਆਂ ਨੂੰ ਵੀ ਨਹੀਂ, ਕਿਉਂਕਿ ਮੈਂ ਹਾਲੀ ਬੈਠੀ ਹਾਂ, ਵੀ ਮੈਂ ਬੈਠੀ ਕਰਕੇ ਕਹਿੰਦੀ ਹਾਂ ਵੀ ਮੈਂ ਆਪਣੀਆਂ ਧੀਆਂ ਦੇ ਤਿਉਹਾਰ ਮਨਾ ਲਵਾਂ।
ਮਨਾ ਲਵਾਂ।
ਮੈਨੂੰ ਲਾਹਾ ਹੀ ਹੈ।
ਲਾਹਾ ਹੀ ਆ। ਇਹ ਚੂੜੀਆਂ ਦਿੰਦੇ ਹੁੰਦੇ ਆ ਭੈਣਾਂ ਨੂੰ।
ਅਸੀਂ ਨਹੀਂ ਦਿੰਦੇ ਚੂੜੀਆਂ।
ਕਿਉਂ, ਕਾਹਤੇ ਬਾਈ?
ਉਹ ਚੂੜੀਆਂ ਕਿਆ ਦੇਣੀਆਂ ਹੁਣ, ਕਿਆ
ਲੈ, ਆਹ ਦੇਖ ਲਓ ਜੀ, ਇਹ ਰਿਵਾਜ ਨਹੀਂ। ਕਿਉਂ ਬਈ, ਭੈਣਾਂ ਨੂੰ ਦਿੰਦੇ ਹੁੰਦੇ ਆ।
ਜਦ ਪਹਿਲੇ ਸੰਧਾਰੇ ਹੁੰਦੇ, ਜਦ ਰਿਵਾਜ ਹੁੰਦਾ, ਹੁਣ ਕਿਆ ਰਿਵਾਜ?
ਅੱਛਾ, ਪਹਿਲੇ ਸੰਧਾਰੇ ਨੂੰ ਇਹ ਹੁੰਦਾ ਕਿਤੇ?
ਹਾਂ, ਹੁਣ ਬਸ।
ਨਹੀਂ ਹੁੰਦਾ।
ਬਿਸਕੁਟ ਬਣਾਉਣੇ, ਬਣਾ ਕੇ ਦੇ।
ਭੈਣਾਂ ਨੂੰ ਚੂੜੀਆਂ ਦੇਣੀਆਂ।
100 ਰੁਪਈਆ ਦੇ ਦੀ ਚੂੜੀਆਂ ਦੇ ਨਾਲ।
ਅਸੀਂ ਨਹੀਂ ਜੀ ਦੇਣਾ, ਅਸੀਂ ਜਦ ਜਾਉਂਗੇ ਤਾਂ ਅਸੀਂ ਚੂੜੀਆਂ ਲੈ ਕੇ ਜਾਉਂਗੇ। ਜਿਹੜਾ ਤਿਉਹਾਰ ਆ, ਭੈਣਾਂ ਕਿਹੜੇ ਬਈ ਪੈਸੇ ਦੀਆਂ ਭੁੱਖੀਆਂ, ਜਦ ਅਸੀਂ ਚੂੜੀਆਂ ਲੈ ਕੇ ਜਾਵਾਂਗੇ ਤਾਂ ਪਾਉਣਗੀਆਂ, ਕਹਿਣਗੇ ਆ ਸਾਡਾ ਭਾਈ ਲੈ ਕੇ।
ਦੇ ਦਿਓ, ਤੇਰੀ ਮਰਜ਼ੀ ਹੈ।
ਹਾਂ, ਪੈਸੇ ਪੂਸੇ ਦੀ ਗੱਲ ਨਾ ਕਰਿਆ ਕਰ।
ਨਹੀਂ, ਮੈਂ ਆਏਂ ਨਹੀਂ ਕਹਿੰਦੀ ਵੀ ਕੋਈ ਨਾ, ਵੀ ਮੈਂ ਤਾਂ ਭਾਈ ਇਹੋ ਜਿਹੇ ਹੁਣ ਵਿਹਾਰ ਕਦੇ ਨਹੀਂ, ਵਿਆਹਾਂ ਨੂੰ ਕਰ ਲਏ ਜਿਹੜੇ ਕਰਨੇ।
ਕਰ ਲਏ ਜੀ ਜਿਹੜੇ ਕਰਨੇ।
ਹਾਂ, ਮੈਂ ਤਾਂ ਬਸ
ਹੁਣ ਉਮਰ ਹੋ ਗਈ ਬੀਬੀ ਦੀ, ਹੁਣ ਉਮਰ ਹੋ ਗਈ, ਪਤਾ ਨਹੀਂ ਲੱਗਦਾ। ਹੈਂ? ਸਹੀ ਗੱਲ ਆ?
ਹਾਂ, ਠੀਕ ਹੈ।
ਠੀਕ ਹੈ, ਕਿਆ?
ਵੀ ਹੁਣ ਨਹੀਂ ਪਤਾ ਲੱਗਦਾ ਵੀ ਮੈਂ ਵਿਹਾਰ ਕਰ ਲਏ ਪੁੱਤ ਜਿਹੜੇ ਕਰਨੇ ਤੇ ਚੂੜੀਆਂ ਚਾੜੀਆਂ ਦੇ। ਹੁਣ ਤਾਂ ਮੈਂ ਸਿੱਧਾ ਸੰਧਾਰਾ ਸੰਧਾਰਾ ਦੇਣਾ, ਤੁਸੀਂ ਦਿਓ ਜੋ ਮਰਜ਼ੀ, ਤੁਹਾਡੀਆਂ ਭੈਣਾਂ।
ਦੇਖ ਮੇਰੀ ਗੱਲ ਸੁਣ, ਜਿਹੜਾ ਤਾਂ ਬੀਬੀ ਸੰਧਾਰਾ ਹੁੰਦਾ ਬਿਸਕੁਟਾਂ ਦਾ ਹੀ ਹੁੰਦਾ ਕਿ ਹੋਰ ਕੁਝ ਵੀ ਹੁੰਦਾ?
ਬਿਸਕੁਟ ਨੇ, ਕੋਈ ਲੱਡੂ ਦੇ ਦੋ, ਹੁਣ ਤਾਂ ਪਰ ਬਿਸਕੁਟ ਹੀ।
ਬਿਸਕੁਟ।
ਉਹ ਕਹਿੰਦੀ ਵੀ ਮੈਂ ਬਿਸਕੁਟ ਖਾਣੇ।
ਬਿਸਕੁਟ ਹੀ ਦੇ ਕੇ ਆਵਾਂਗੇ ਜੀ ਅਸੀਂ, ਠੀਕ ਨਹੀਂ? ਬਿਸਕੁਟ ਦਾ ਹੀ ਲੈ ਕੇ ਜਾਵਾਂਗੇ, ਕਰਵਾ ਕੇ ਲੈ ਕੇ ਜਾਵਾਂਗੇ।
ਕਰਵਾ ਕੇ ਲੈ ਜਿਓ, ਨਹੀਂ ਵਧੀਆ ਤੇ।
ਨਹੀਂ, ਮੁੱਲ ਨਹੀਂ ਲੈ ਕੇ ਜਾਣੇ ਬੀਬੀ, ਘਰ ਦੀ ਚੀਜ਼ ਦੀ ਬਰਕਤ ਵੀ ਆ ਤੇ ਬਣ ਵੀ ਸੋਹਣੇ ਜਾਂਦੇ ਆ, ਘਰ ਨੂੰ ਵੀ ਵੱਜ ਜਾਂਦੇ ਆ ਮਾੜੇ ਮੋਟੇ। ਹਾਂ। ਹੈਂ? ਤੇ ਬਾਕੀ ਹੁਣ ਬੀਬੀ ਨੂੰ ਆਉਣ ਲੱਗ ਗਏ ਜੀ ਬਾਗ ਵਾਸੀਆਂ, ਕਿਉਂਕਿ ਇਹਨੇ ਹੁਣ ਨਹਾਉਣਾ ਧੋਣਾ। ਹੈਂ?
ਨਹੀਂ, ਮੈਂ ਪੁੱਤ ਅੱਜ ਸਵੇਰ ਦੀ ਲੱਗੀ ਹੋਈ ਹੈ ਨਾ।
ਅੱਛਾ।
ਕੰਮ ਕਾਰ ਕਰਨ, ਕੱਪੜੇ ਧੋਤੇ ਬਹੁਤ ਬਈ।
ਤੈਨੂੰ ਬੀਬੀ ਕਈ ਵਾਰ ਕਹਿ ਤਾ ਵੀ ਤੂੰ ਸਾਨੂੰ ਦੇ ਦਿਆ ਕਰ, ਅਸੀਂ ਮਸ਼ੀਨ ਚ ਇਹਨੂੰ ਕੱਢ ਦੇ ਕਰੀਏ।
ਉਹਨੂੰ ਵੀ ਮੈਂ ਹੁਣ ਕਿੰਨਾ ਕੁ ਕਹਿ ਦੇਵਾਂ, ਵਿਚਾਰੀ ਨੂੰ ਵੀ ਢਿੱਲੀ ਜਿਹੀ।
ਉਹ ਚੱਲ ਕੋਈ ਨਹੀਂ, ਮਸ਼ੀਨ 'ਚ ਦੱਸ ਕਿਹੜਾ ਜ਼ੋਰ ਲੱਗਣਾ ਸਾਡਾ। ਵੱਡਾ ਬਾਈ ਦੇਖਦਾ।
ਬੜਾ ਬਾਹਰ ਨੂੰ ਗਿਆ ਆਪਾਂ ਕੰਮ।
5 ਤਾਂ ਵੱਜ ਗਏ, ਛੁੱਟੀ ਨਹੀਂ ਹੋਈ।
ਇੰਨੇ ਨੂੰ ਹੋ ਗਿਆ।
ਚਲੋ, ਚਲੋ, ਬਾਕੀ ਠੀਕ ਹੈ ਜੀ, ਹੁਣ ਸਾਡੇ ਇਦਾਂ ਹੀ ਸਿਲਸਿਲੇ ਚੱਲਦੇ ਰਹਿਣੇ ਆ। ਤੇ ਕੋਈ ਸੁਨੇਹਾ ਦੇਣਾ ਵੀਰਾਂ ਤੇ ਭੈਣਾਂ ਨੂੰ ਬੀਬੀ ਦਾ? ਭੈਣਾਂ ਤੇ ਵੀਰਾਂ ਨੂੰ ਕੋਈ ਸੁਨੇਹਾ ਵੀਡੀਓ ਦੇਣਾ ਵੀ ਜਿਨ੍ਹਾਂ ਨੇ ਰੱਖੜੀਆਂ ਬੰਨ੍ਹਾਈਆਂ ਨਹੀਂ ਜਾਂ ਭੈਣਾਂ ਤੋਂ ਦੂਰ ਨੇ,
ਹਾਂ ਵੀਰ, ਆਪਣੇ ਪੁੱਤ ਦੇਖ, ਆਪਣੀਆਂ ਭੈਣਾਂ ਤੇ ਰੱਖੜੀਆਂ ਬੰਨ੍ਹਾਓ, ਤਿਉਹਾਰ ਮਨਾਓ, ਭੈਣਾਂ ਦਾ ਚਾਅ ਕਰੋ। ਉਹਨਾਂ ਨੇ ਹੱਥ ਦੀ ਦਿੱਤੀ ਚੀਜ਼ ਲੈ ਕੇ ਜਾਣੀ ਹੈ। ਤੇ ਫਤਿਹ ਅੰਦਰ ਦੀ ਤਾਂ ਉਹਨਾਂ ਨੇ ਚੱਕਣੀ ਨਹੀਂ।
ਨਹੀਂ ਚੱਕਣੀ।
ਉਹ ਆਪਣੇ ਭਾਈਆਂ ਦੀ ਸੁੱਖ ਮੰਗਦੀਆਂ ਹੈ। ਤੁਸੀਂ ਵੀ ਪੁੱਤ ਆਪਣੀਆਂ ਭੈਣਾਂ ਦਾ ਮੋਹ ਕਰੋ, ਤੁਸੀਂ ਵੀ ਆਪਣੀਆਂ ਭੈਣਾਂ ਦੇ ਕੋਲ ਜਾਓ, ਫੋਨ ਕਰੋ, ਸੰਧਾਰੇ ਦਿਓ, ਆਪਣੀਆਂ ਭੈਣਾਂ ਦਾ ਮੋਹ ਕਰੋ।
ਬਿਲਕੁਲ, ਦੁੱਖ ਸੁੱਖ ਸਾਂਝਾ ਕਰਿਆ ਕਰੋ ਜੀ। ਪਤਾ ਨਹੀਂ ਜ਼ਿੰਦਗੀ ਦਾ ਕੱਲ੍ਹ ਨੂੰ ਕਿੱਥੇ ਅਸੀਂ ਜੰਮਣਾ ਹੈ, ਕਿਆ ਇਸ ਟੱਬਰ ਦੇ ਜੀਆਂ ਨੇ ਦੁਬਾਰਾ ਮਿਲਣਾ ਹੈ, ਕਿਸੇ ਨੂੰ ਕੁਛ ਨਹੀਂ ਪਤਾ। ਕਿ ਨਹੀਂ?
ਕੋਈ ਪਤਾ ਨਹੀਂ ਪੁੱਤ, ਕੋਈ।
ਚਲੋ ਬਾਕੀ ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।